ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਬੀਰ ਬੁਟੀਕ ਪਿੰਡ ਘੁੰਗਰਾਲੀ ਸਿੱਖਾਂ ਤੋਂ। ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਰਿਕੁਐਸਟ ਆ, ਜੇ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਵੀਡੀਓਜ਼ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਆਪਣੇ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਨਾਲ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਜਿਹੜੀ ਆਪਣੀ ਆਉਣ ਵਾਲੀ ਵੀਡੀਓ ਆ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਉਦੋਂ ਹੀ ਪਹੁੰਚ ਜਾਵੇ। ਵੀਡੀਓ ਨੂੰ ਲਾਈਕ ਕਰਿਆ ਕਰੋ ਜੀ ਵੱਧ ਤੋਂ ਵੱਧ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ ਬੁਟੀਕ ਦੇ ਸੂਟ ਨੇ ਸਾਰੇ ਇਹ, ਤੇ ਆਪਾਂ ਰੈਡੀ ਕਰਵਾਏ ਨੇ, ਕਿਸੇ ਕਸਟਮਰ ਦੇ ਬਾਹਰ ਭੇਜਣੇ ਨੇ। ਅਗਰ ਤੁਸੀਂ ਵੀ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੂਟ ਬਣਵਾ ਕੇ ਦੇਵਾਂਗੇ, ਸਟਿਚਿੰਗ ਵੀ ਕਰਵਾ ਕੇ ਦੇਵਾਂਗੇ, ਪੂਰੀ ਗਾਰੰਟੀ ਹੋਊਗੀ ਆਪਣੀ। ਦੇਖੋ ਜੀ ਆਪਣਾ ਪਹਿਲਾ ਸੂਟ, ਬਹੁਤ ਸੋਹਣਾ ਕਲਰ ਆ ਇਹ, ਹੈਂਡ ਵਰਕ ਕਰਵਾਇਆ ਹੋਇਆ ਇਹਦੇ ਉੱਪਰ। ਇਹ ਦੇਖੋ ਸ਼ਰਟ, ਇਹ ਦੇਖੋ ਸਲੀਵਸ, ਦੋਨੇ ਸਲੀਵਸ ਦੇ। ਜਿਹੜਾ ਨੈਕ ਆ ਇਹਦੇ ਉੱਪਰ ਆਪਾਂ ਕੁਝ ਵੀ ਨਹੀਂ ਕਰਵਾਇਆ, ਸਿੰਪਲ ਪਾਈਪਿੰਗ ਲੱਗੀ ਹੋਈ ਆ। ਜਿਹੜੀ ਇਹਦੀ ਬਾਟਮ ਆ ਉਹ ਸ਼ਿਮਰ ਦੇ ਉੱਪਰ ਆ, ਸ਼ਿਮਰ ਦੀ ਇਹਦੀ ਬਾਟਮ ਆ। ਤੇ ਜਿਹੜਾ ਇਹਦਾ ਦੁਪੱਟਾ ਇਹ ਪਿਓਰ ਔਰਗੈਂਜ਼ਾ ਦਾ ਲੱਗਿਆ ਹੋਇਆ ਤੇ ਇਹ ਵਾਲੀ ਆਪਾਂ ਇਹਦੇ ਤੇ ਲਗਾਈ ਆ ਲੇਸ ਦੁਪੱਟੇ ਤੇ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਸੂਟ ਤੁਹਾਨੂੰ ਮਿਲਣਗੇ। ਤੁਸੀਂ ਇੱਕ ਵਾਰੀ ਆਪਣੇ ਨਾਲ ਕੰਟੈਕਟ ਜ਼ਰੂਰ ਕਰੋ। ਕੋਰੀਅਰ ਆਪਾਂ ਤੁਹਾਡੇ ਸੂਟਾਂ ਦਾ ਕਰਾਂਗੇ। ਨੈਕਸਟ ਜਿਹੜਾ ਸੂਟ ਆ ਉਹ ਆ ਗਿਆ ਆਫ ਵਾਈਟ ਕਲਰ ਦੇ ਉੱਪਰ। ਇਹ ਦੇਖੋ ਲੇਸ ਵਰਕ ਇਹ ਵੀ ਆਪਾਂ ਨੇ ਕਰਵਾਇਆ, ਇਹ ਮਸ਼ੀਨ ਵਰਕ ਹੈ ਇਹ। ਸਲੀਵਸ ਦੇ ਉੱਪਰ ਵੀ ਲੇਸ ਲੱਗੀ ਹੋਈ ਆ। ਇਹਦੇ ਨਾਲ ਬਾਟਮ ਆ ਗਈ, ਬਾਟਮ ਤੇ ਨਹੀਂ ਵਰਕ ਹੈਗਾ। ਇਹ ਆਪਾਂ ਨੂੰ ਕਸਟਮਰ ਨੇ ਪਿਕਚਰਸ ਭੇਜੀਆਂ ਸੀ, ਆਪਾਂ ਉਸੇ ਤਰ੍ਹਾਂ ਰੈਡੀ ਕਰਵਾਏ ਨੇ ਸੂਟ। ਇਹ ਦੇਖੋ ਇਹਦਾ ਦੁਪੱਟਾ, ਤਿੰਨ ਕਲਰ ਦਾ ਇਹਦਾ ਦੁਪੱਟਾ। ਇਹ ਦੇਖੋ ਜਿਹੜੇ ਕਲਰ ਸੂਟ ਦੇ ਵਿੱਚ ਨੇ ਉਹੀ ਸੇਮ ਦੁਪੱਟੇ ਦੇ ਵਿੱਚ ਨੇ। ਬਹੁਤ ਜ਼ਿਆਦਾ ਸੋਹਣਾ ਸੂਟ ਆ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰਕੇ ਉਹਨਾਂ ਦਾ ਪ੍ਰਾਈਸ ਵੀ ਪੁੱਛ ਸਕਦੇ ਹੋ ਔਰ ਰੈਡੀ ਵੀ ਕਰਵਾ ਸਕਦੇ ਹੋ। ਸਟਿਚ ਆਪਾਂ ਤੁਹਾਨੂੰ ਪ੍ਰੋਪਰ ਕਰਵਾ ਕੇ ਦਵਾਂਗੇ। ਅਗਰ ਤੁਸੀਂ ਸਟਿਚ ਨਹੀਂ ਵੀ ਕਰਵਾਉਣੇ ਤਾਂ ਆਪਾਂ ਤੁਹਾਨੂੰ ਇਦਾਂ ਹੀ ਭੇਜ ਸਕਦੇ ਹਾਂ ਸੂਟ, ਤੁਸੀਂ ਬਾਹਰੋਂ ਵੀ ਕਰਵਾ ਸਕਦੇ ਹੋ। ਜਿਹੜਾ ਨੈਕਸਟ ਸੂਟ ਆ ਇਹ ਵੀ ਮਸ਼ੀਨ ਵਰਕ ਕਰਵਾਇਆ ਆਪਾਂ ਨੇ।
ਇਹ ਦੇਖੋ, ਲਵੈਂਡਰ ਕਲਰ ਆ, ਜਾਮ ਕਾਟਨ ਦਾ ਸੂਟ ਆ ਇਹ। ਅੱਜ ਕੱਲ ਇਹ ਜਿਹੜਾ ਵਰਕ ਆ, ਬਹੁਤ ਟ੍ਰੈਂਡਿੰਗ ਦੇ ਵਿੱਚ ਆ ਇਹ। ਇਹ ਦੇਖੋ, ਸਲੀਵਸ ਦੇ ਉੱਪਰ ਆ, ਘੇਰੇ ਦੇ ਉੱਪਰ ਆ ਐਂਡ ਵਿੱਚ ਵਿੱਚ ਬੂਟੀ ਆ। ਇਹਦੇ ਤੇ ਸਿੰਪਲ ਪਾਈਪਿੰਗ ਲੱਗੀ ਹੋਈ ਆ। ਤੇ ਇਹ ਆ ਗਈ ਇਹਦੀ ਬਾਟਮ। ਇਹ ਆ ਗਿਆ ਇਹਦਾ ਚਨੋਨ ਸ਼ਿਫੋਨ ਦਾ ਦੁਪੱਟਾ। ਦੁਪੱਟੇ ਤੇ ਮੈਚਿੰਗ ਲੇਸ ਲੱਗੀ ਹੋਈ ਆ। ਜਿਹੜਾ ਆਪਣਾ ਫੋਰਥ ਸੂਟ ਆ, ਇਹ ਸਾਰੇ ਸੂਟ ਜੀ ਇੱਕੋ ਹੀ ਕਸਟਮਰ ਦੇ ਨੇ। ਜਿਹੜਾ ਫੋਰਥ ਸੂਟ ਆ, ਉਹ ਆ ਗਿਆ। ਹਾਂਜੀ, ਨੈਕਸਟ ਸੂਟ ਦੇਖੋ ਆਪਣਾ। ਇਹ ਵੀ ਆਪਾਂ ਨੇ ਹੈਂਡ ਵਰਕ ਕਰਵਾ ਕੇ ਰੈਡੀ ਕਰਵਾਇਆ ਸੂਟ। ਇਹਦਾ ਘੇਰਾ ਆ ਗਿਆ, ਪੱਲਾ ਆ ਗਿਆ, ਸੌਰੀ, ਚਾਕ ਆ ਗਏ। ਐਂਡ ਇਹ ਵਾਲਾ ਸੂਟ ਆ, ਇਹ ਵੀ ਆਪਾਂ ਨੇ ਹੈਂਡ ਵਰਕ ਦੇ ਉੱਪਰ ਰੈਡੀ ਕਰਵਾਇਆ ਏ। ਫੁੱਲ ਘੇਰਾ ਇਹਦਾ ਐਂਡ ਨੈਕ ਆ ਐਂਡ ਸਲੀਵਸ ਨੇ। ਤੁਸੀਂ ਇਹਨੂੰ ਕਿਸੇ ਵੀ ਸਟੱਫ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਜਿਹੜੀ ਇਹਦੀ ਬਾਟਮ ਆ, ਉਹ ਹੈਗੀ ਆ ਪਲੇਨ। ਤੁਸੀਂ ਬਾਟਮ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋ, ਤੁਹਾਡੀ ਆਪਣੀ ਚੁਆਇਸ ਆ। ਤੇ ਜਿਹੜਾ ਇਹਦਾ ਦੁਪੱਟਾ, ਉਹ ਹੈਗਾ ਕੰਟਰਾਸਟ। ਇਹ ਕੰਟਰਾਸਟ ਕੀਤਾ ਹੈ ਦੁਪੱਟੇ ਦਾ, ਸਕਾਈ ਬਲੂ ਕਲਰ। ਹਾਂਜੀ, ਇਹ ਤਾਂ ਜਿਹੜੇ ਆਪਣੇ ਸੂਟ ਸੀਗੇ, ਇਹ ਆਪਾਂ ਨੇ ਰੈਡੀ ਕਰਵਾਏ ਆ ਕਸਟਮਰ ਦੇ। ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਜਿਹੜੇ ਆਪਣੇ ਕੋਲੇ ਸੂਟ ਆਲਰੇਡੀ ਰੈਡੀ ਨੇ। ਫਸਟ ਸੂਟ ਇਹ ਵਾਲਾ। ਆਪਣਾ ਜਿਹੜਾ ਇੰਸਟਾਗ੍ਰਾਮ ਚੈਨਲ ਆ, ਮਨਬੀਰ ਕ੍ਰੀਏਸ਼ਨਸ ਬਾਏ ਦੀਪ, ਉਹਨੂੰ ਵੀ ਤੁਸੀਂ ਵੱਧ ਤੋਂ ਵੱਧ ਫੋਲੋ ਕਰੋ। ਉਹਦੇ ਉੱਪਰ ਆਪਾਂ ਡੇਲੀ ਅਪਡੇਟ ਪਾਉਂਦੇ ਆ। ਇਹ ਦੇਖੋ, ਔਰਗੈਂਜ਼ਾ ਦੀ ਸ਼ਰਟ ਆ, ਮਸ਼ੀਨ ਵਰਕ ਕੀਤਾ ਹੋਇਆ, ਲੇਸ ਲੱਗੀ ਹੋਈ ਆ ਨੀਚੇ। ਇਹ ਆ ਗਈ ਬਾਟਮ, ਬਾਟਮ ਪਲੇਨ ਆ। ਐਂਡ ਇਹ ਆ ਗਿਆ ਔਰਗੈਂਜ਼ਾ ਦਾ ਦੁਪੱਟਾ। ਜਿਹੜਾ ਇਹ ਸੂਟ ਆ, ਇਹ ਆਪਾਂ ਤੁਹਾਨੂੰ ਦਵਾਂਗੇ 1500 ਰੁਪਏ ਦੀ ਰੇਂਜ ਦੇ ਵਿੱਚ। ਇਹ ਦੇਖੋ, ਦੁਪੱਟੇ ਦੇ ਉੱਪਰ ਵੀ ਵਰਕ ਆ, ਲੇਸ ਵੀ ਲੱਗੀ ਹੋਈ ਆ ਔਰ ਵਰਕ ਵੀ ਆ। 1500 ਇਹ ਸੂਟ ਦਾ ਪ੍ਰਾਈਸ।
ਸੂਟ ਇਹ ਹੈਗਾ ਜਾਰਜੱਟ ਦੇ ਉੱਪਰ, ਨੀਚੇ ਲੇਸ ਲੱਗੀ ਹੋਈ ਆ, ਵਿੱਚ ਸੀਕੁਐਂਸ ਵਰਕ ਆ ਇਹਦੇ। ਤੇ ਜਿਹੜੀ ਇਹਦੀ ਬਾਟਮ ਆ, ਉਹ ਹੈਗੀ ਆ ਉਪਾੜਾ ਸਿਲਕ ਦੀ ਤੇ ਔਰਗੈਂਜ਼ਾ ਦਾ ਹੈਗਾ ਇਹਦਾ ਦੁਪੱਟਾ। ਬਹੁਤ ਜ਼ਿਆਦਾ ਸੋਹਣਾ ਦੁਪੱਟਾ ਲਾਈਨਿੰਗ ਵਾਲਾ। ਦੁਪੱਟੇ ਤੇ ਵੀ ਸੇਮ ਸ਼ਰਟ ਦੇ ਨਾਲ ਦੀ ਲੇਸ ਲੱਗੀ ਹੋਈ ਆ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ ਮਿਲੂਗਾ 1500 ਰੁਪਏ ਦੀ ਰੇਂਜ ਦੇ ਵਿੱਚ। ਜਿਹੜਾ ਨੈਕਸਟ ਸੂਟ ਆ, ਇਹ ਹੈਗਾ ਕਰੇਪ ਦੇ ਉੱਪਰ, ਪਿਓਰ ਕਰੇਪ ਆ। ਇਹ ਹੈਗੀ ਆ ਸੂਟ ਦੀ ਸ਼ਰਟ ਤੇ ਇਹ ਹੈਗੀ ਆ ਸੂਟ ਦੀ ਬਾਟਮ, ਸੈਲਫ ਪ੍ਰਿੰਟ ਦੀ ਬਾਟਮ ਆ। ਤੇ ਜਿਹੜਾ ਦੁਪੱਟਾ ਉਹ ਹੈਗਾ ਚਨੋਨ ਦਾ, ਪੂਰਾ 2.5 ਮੀਟਰ ਦਾ ਦੁਪੱਟਾ ਇਹ। ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਆ ਦੁਪੱਟੇ ਦੀ। ਜਿਹੜਾ ਇਹ ਸੂਟ ਆ, ਇਹ ਤੁਹਾਨੂੰ 1500 ਰੁਪਏ ਦੀ ਰੇਂਜ ਦੇ ਵਿੱਚ ਮਿਲੂਗਾ। ਜਿਹੜਾ ਨੈਕਸਟ ਸੂਟ ਆ, ਇਹ ਹੈਗਾ ਔਰਗੈਂਜ਼ਾ ਦੇ ਉੱਪਰ ਤੇ ਰੇਟ ਵਾਈਜ਼ ਬਹੁਤ ਜ਼ਿਆਦਾ ਸੋਹਣਾ ਸੂਟ ਆ ਇਹ। ਅਗਰ ਤੁਹਾਨੂੰ ਪਸੰਦ ਆ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਇਹਦੇ ਨਾਲ ਦੇ ਆਪਣੇ ਕੋਲੇ 5 ਤੋਂ 6 ਕਲਰ ਹੈਗੇ ਆ। ਇਹ ਦੇਖੋ ਸ਼ਰਟ, ਟਾਈ ਡਾਈ ਸ਼ਰਟ ਇਹ ਵਾਲੀ ਆ ਐਂਡ ਬਾਟਮ ਇਹ ਵਾਲੀ ਆ। ਉਪਾੜਾ ਸਿਲਕ ਦੀ ਬਾਟਮ ਆ ਤੇ ਔਰਗੈਂਜ਼ਾ ਦਾ ਹੀ ਹੈਗਾ ਇਹ, ਪਿਓਰ ਔਰਗੈਂਜ਼ਾ ਲੱਗਿਆ ਹੋਇਆ ਇਹ। ਦੁਪੱਟਾ ਦੇਖੋ ਕਿੰਨਾ ਸੋਹਣਾ ਟਾਈ ਡਾਈ ਦਾ, ਪੂਰਾ 2.5 ਮੀਟਰ ਦਾ ਦੁਪੱਟਾ। ਇਹਦੇ ਵਿੱਚ ਜਿਹੜੇ ਕਲਰ ਨੇ, ਤੁਹਾਨੂੰ ਇੱਕ ਇਹ ਵਾਲਾ ਮਿਲੂਗਾ ਗ੍ਰੇ ਕਲਰ, ਇਹ ਦੇਖੋ। ਨੈਕਸਟ ਆ ਗਿਆ ਮਹਿੰਦੀ ਕਲਰ, ਨੈਕਸਟ ਆ ਗਿਆ ਮਾਊਸ ਕਲਰ, ਨੈਕਸਟ ਆ ਗਿਆ peach colour, peach carrot next, sorry, ਹਾਂਜੀ, ਇਹਦੇ ਵਿੱਚ ਆਪਾਂ ਨੂੰ ਇਹੀ ਕਲਰ ਮਿਲ ਜਾਣਗੇ, ਪੰਜ ਕਲਰ ਨੇ ਇਹ ਤੇ ਡਬਲ ਤੁਹਾਨੂੰ ਮਿਲ ਜਾਣਗੇ। ਅਗਰ ਕਿਸੇ ਨੂੰ ਦੋ ਚਾਹੀਦੇ ਆ ਸੇਮ ਸੂਟ ਤਾਂ ਉਹ ਵੀ ਮਿਲ ਜਾਣਗੇ। ਤੁਸੀਂ ਇਹਨਾਂ ਦੇ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਸੈਂਡ ਕਰ ਸਕਦੇ ਹੋ ਤਾਂ ਕਿ ਜਿਹੜੇ ਸੂਟ ਨੇ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕਣ।